ਗੁਰੂ ਹਰਸਹਾਏ ਵਿੱਚ ਰਵਿੰਦਰ ਆਂਵਲਾ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਕਰਾਏ ਗਏ ਵਿਸ਼ਨੂੰ ਯੱਗ ਤੋਂ ਬਾਅਦ ਦੋ ਸੌ ਸੋਲਾਂ ਕੁੜੀਆਂ ਦੇ ਸਮੂਹਿਕ ਵਿਆਹ ਕੀਤੇ ਗਏ, ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਪਹੁੰਚ ਇਸ ਵਿਆਹ ਵਿੱਚ ਹਿੱਸਾ ਲਿਆ। ਇਸ ਮੌਕੇ ਆਂਵਲਾ ਪਰਿਵਾਰ ਵੱਲੋਂ ਵੱਖ-ਵੱਖ ਤਰ੍ਹਾਂ ਦੇ ਪਕਵਾਨਾਂ ਦਾ ਇੰਤਜ਼ਾਮ ਕੀਤਾ ਗਿਆ ਅਤੇ ਵਿਆਹ ਤੋਂ ਬਾਅਦ ਜੋੜਿਆਂ ਨੂੰ ਘਰ ਦਾ ਸਮਾਨ ਵੀ ਦਿੱਤਾ ਗਿਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਬਗੇਸ਼ਵਰ ਧਾਮ ਤੋਂ ਸ਼੍ਰੀ ਧਰਿੰਦਰ ਸ਼ਾਸਤਰੀ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਨਵੇਂ ਵਿਆਹੇ ਜੋੜਿਆਂ ਨੂੰ ਅਸ਼ੀਰਵਾਦ ਦਿੱਤਾ।
ਲਗਾਤਾਰ ਪਹਿਲੇ ਸੱਤ ਦਿਨ ਵਿਸ਼ਵ ਹਿੰਦੂ ਯੱਗ ਔਰ ਸੰਤ ਸੰਮੇਲਨ ਹੋਇਆ, ਜਿੱਥੇ ਇਲਾਕੇ ਦੇ ਸਾਰੀ ਸੰਗਤਾਂ ਨੇ ਆਨੰਦ ਮਾਣਿਆ ਔਰ ਅੱਜ ਤਕਰੀਬਨ ਦੋ ਸੌ ਪੰਦਰਾਂ ਜੋੜਿਆਂ ਦੀ ਸ਼ਾਦੀਆਂ ਹੋ ਰਹੀਆਂ ਹਨ। ਆਵਲਾ ਪਰਿਵਾਰ ਪਹਿਲੇ ਹੀ ਸਮਾਜ ਸੇਵਾ ਦੇ ਵਿੱਚ ਬਹੁਤ ਅੱਗੇ ਹੈ ਤੇ ਅੱਜ ਵੀ ਇਹ ਮਹਾਨ ਯੱਗ ਕਰਵਾ ਰਿਹਾ ਹੈ। ਤੇ ਦਾਤਾਰ ਕਿਰਪਾ ਕਰੇ ਕਿ ਇਸੇ ਤਰ੍ਹਾਂ ਦੇ ਜੋ ਇਹ ਉਪਰਾਲੇ ਨੇ, ਇਹ ਕਰਦੇ ਰਹਿਣ ਔਰ ਸਮਾਜ ਦੇ ਵਿੱਚ ਇੱਕ ਵੱਡੀ ਵੱਡੀ ਸੇਧ ਦਿੰਦੇ ਰਹਿਣ ਕਿ ਅੱਜ ਜੋ ਸਿੰਪਲ ਸਿਟੀ ਦੇ ਵਿੱਚ ਇਹ ਸ਼ਾਦੀਆਂ ਹੋਈਆਂ ਨੇ, ਅਗਲੇ ਇਸ ਤਰ੍ਹਾਂ ਸਿੰਪਲ ਸਿਟੀ ਸ਼ਾਦੀਆਂ ਹੁੰਦੀਆਂ ਨੇ, ਘਰਾਂ 'ਚ ਵੀ ਸੁੱਖ ਸ਼ਾਂਤੀ ਆਉਂਦੀਆਂ ਨੇ ਔਰ ਕਈ ਚੀਜ਼ਾਂ ਦੇ ਜਿਹੜੀਆਂ ਨੇ ਲੋਕਾਂ ਨੂੰ ਜਿਹੜੀ ਇਹ ਆਰਾਮ ਮਿਲਦਾ ਹੈ। ਤੇ ਅੱਜ ਬਹੁਤ ਵੱਡਾ ਉਪਰਾਲਾ ਇਹ ਆਵਲਾ ਪਰਿਵਾਰ ਨੇ ਕੀਤਾ ਨੇ, ਜਸਬੀਰ ਜੀ ਨੇ, ਸੁਖਬੀਰ ਜੀ ਨੇ, ਰਵਿੰਦਰ ਜੀ ਨੇ, ਡਾਕਟਰ ਭਜਨ ਅੰਕਲ, ਜੋ ਪਹਿਲੇ ਹੀ ਇਸ ਤਰ੍ਹਾਂ ਦੇ ਉਪਰਾਲੇ ਆਪਦੇ ਲਾਈਫ ਟਾਈਮ 'ਚ ਵੀ ਕਰਦੇ ਰਹੇ ਨੇ। ਮੈਂ ਸਮਝਦਾ ਕਿ ਪੰਤਾਲੀ ਸਾਲ ਪਹਿਲੇ ਵੀ ਉਹਨਾਂ ਨੇ ਇੱਕ ਵੱਡਾ ਇਸੇ ਤਰ੍ਹਾਂ ਯੱਗ ਕੀਤਾ ਸੀ, ਤਾਂ ਅੱਜ ਇਹ ਤਿੰਨੇ ਭਰਾ ਮਿਲ ਕੇ ਯੱਗ ਕਰ ਰਹੇ ਨੇ, ਸ਼ੋਭਾ ਦੇ ਪਾਤਰ ਨੇ।
ਅੱਜ ਬਹੁਤ ਇੱਕ ਖੁਸ਼ੀ ਦਾ ਦਿਨ ਹੈ, ਜਿਹੜਾ ਕਿ ਆਪਾਂ ਲੋਕ ਸਾਰੇ ਵੇਖ ਰਹੇ ਹਾਂ ਔਰ ਸਾਰੇ ਜਿਨ੍ਹਾਂ ਬੱਚਿਆਂ ਦੀਆਂ ਸ਼ਾਦੀਆਂ ਹੋ ਰਹੀਆਂ ਨੇ, ਉਹਨਾਂ ਦੇ ਪਰਿਵਾਰ ਸਾਰੇ ਇੱਥੇ ਇਸ ਖੁਸ਼ੀ ਦਾ ਦਾ ਜਿਹੜਾ ਆਨੰਦ ਮਾਣ ਰਹੇ ਨੇ। ਦੇਖੋ, ਇੱਥੇ ਹੜ੍ਹ ਆਇਆ ਪਿਆ। ਮੇਰੇ ਹਿਸਾਬ ਦੇ ਮੁਤਾਬਕ ਅਸੀਂ ਸਵੇਰ ਦੇ ਇੱਥੇ ਆਏ ਹੋਏ ਹਾਂ, ਪ੍ਰਧਾਨ ਸਾਹਿਬ ਤੇ ਮੈਂ। ਮੈਨੂੰ ਲੱਗਦਾ ਹੈ ਇੱਥੇ ਪੱਚੀ ਤੀਹ ਹਜ਼ਾਰ ਬੰਦੇ ਦਾ ਅਰੇਂਜਮੈਂਟ ਹੋਣਾ ਹੈ ਜਿਹੜਾ ਇੱਥੇ ਪਹੁੰਚਿਆ ਹੈ। ਪੱਚੀ ਤੀਹ ਹਜ਼ਾਰ ਬੰਦਾ ਖਾਣਾ ਖਾ ਰਿਹਾ ਹੈ, ਚਾय ਪੀ ਰਿਹਾ ਹੈ, ਲੰਗਰ ਤਰ੍ਹਾਂ ਲੰਗਰ ਚੱਲ ਰਿਹਾ ਹੈ ਔਰ ਖਾਣੇ ਦੀ ਸੇਵਾ ਹੋ ਰਹੀ ਹੈ ਇੱਥੇ। ਉੱਨੀ ਸੌ ਅੱਸੀ ਵਿੱਚ ਵੀ ਮੈਨੂੰ ਪਹਿਲਾਂ ਇੱਥੇ ਆਉਣ ਦਾ ਇੱਕ ਵਾਰੀ ਮੌਕਾ ਮਿਲਿਆ। ਉਦੋਂ ਬਹੁਤ ਛੋਟੀ ਉਮਰ ਸੀ ਮੇਰੀ। ਉਦੋਂ ਵੀ ਐਸੇ ਸ਼ੈਲਰ ਦੇ ਵਿੱਚ ਥੱਲੇ ਪੰਕਤੀ 'ਚ ਬਹਿ ਕੇ ਲੰਗਰ ਅਸੀਂ ਛ- ਛਕਿਆ ਸੀ। ਅੱਜ ਪੰਤਾਲੀ ਸਾਲਾਂ ਬਾਅਦ ਦੁਬਾਰਾ ਫਿਰ ਆਵਲਾ ਸਾਹਿਬ ਦੇ ਪਰਿਵਾਰ ਦੇ ਵਿੱਚ ਆਉਣ ਦਾ ਮੌਕਾ ਮਿਲਿਆ ਹੈ।
ਕਿਉਂਕਿ ਪਿਛਲੇ ਅਸੀਂ ਕਾਫੀ ਸਾਲਾਂ ਤੋਂ ਇਸ ਪਰਿਵਾਰ ਦੇ ਨਾਲ ਜੁੜੇ ਹੋਏ ਹਾਂ ਔਰ ਹਰ ਵਾਰ ਹੀ ਦੇਖਣ ਨੂੰ ਮਿਲੀ, ਹਰ ਵਾਰ ਕੋਈ ਨਾ ਕੋਈ ਨਵੀਂ ਚੀਜ਼ ਇਹਨਾਂ ਦੇ ਮਨ ਦੇ ਵਿੱਚ ਨਵਾਂ ਹੁੰਦਾ। ਜਿਸ ਤਰ੍ਹਾਂ ਯੱਗ ਕਰਾਇਆ ਹੈ, ਮੈਨੂੰ ਲੱਗਦਾ ਇਹ ਮੰਦਰ ਤੋਂ ਘੱਟ ਨਹੀਂ ਸੀ ਮੰਦਰ। ਇੱਥੇ ਇੰਨੀ ਸੁੱਖ, ਇੰਨੀ ਸ਼ਾਂਤੀ, ਇਹਨਾਂ ਲੋਕਾਂ ਨੇ ਆਨੰਦ ਮਾਣਿਆ। ਜਿਹੜਾ ਵੀ ਇੱਥੇ ਆਇਆ ਹੈ, ਉਹ ਇੰਨਾ ਖੁਸ਼ ਹੋ ਕੇ ਗਿਆ ਹੈ। ਖਾਣੇ ਦਾ ਵੀ ਬੜੀ ਵਧੀਆ ਵਿਵਸਥਾ ਸੀ, ਜੱਗ ਦਾ ਵੀ ਬੜੀ ਵਧੀਆ ਵਿਵਸਥਾ ਸੀ। ਲੋਕਾਂ ਨੇ ਇੱਥੇ ਇੱਕ ਮੰਦਰ ਤੋਂ ਘੱਟ ਇਹਨੂੰ ਨਹੀਂ ਸਮਝਿਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਆਵਲਾ ਪਰਿਵਾਰ ਹੋਰ ਤਰੱਕੀਆਂ ਬਖਸ਼ੇ, ਰੱਬ ਇਹਨਾਂ ਨੂੰ ਚੜ੍ਹਦੀ ਕਲਾ 'ਚ ਰਹਿਣ, ਸਾਡੀ ਇਹੀ ਅਰਦਾਸ ਹੈ। ਤੇ ਬਾਕੀ ਆਵਲਾ ਪਰਿਵਾਰ ਦੇ ਸਾਰਾ ਇਲਾਕਾ ਦੇਖ ਰਿਹਾ ਹੈ ਜੋ ਉਹਨਾਂ ਨੇ ਨੇਕ ਕੰਮ ਕੀਤਾ ਹੈ।
ਬੜਾ ਅੱਛਾ ਫੀਲ ਕਰ ਰਹੇ ਹਾਂ ਕਿ ਅੱਜ ਵੀ ਪੰਜਾਬ ਦੇ ਜਿਹੜੇ ਲੋਕ ਨੇ, ਜਿਹੜੇ ਸਾਡੇ ਅਸਲ ਸੰਸਕ੍ਰਿਤੀ ਨਾਲ ਜੁੜੇ ਹੋਏ ਲੋਕ ਨੇ, ਅੱਜ ਵੀ ਉਹ ਇਕੱਠੇ ਬੈਠਦੇ ਨੇ ਕਿ ਇੱਕ ਕੱਟੜਪੁਣੇ ਤੋਂ ਦੂਰ ਹੋ ਕੇ ਇੱਕ ਸਾਂਝੀ ਵਾਰਤਾ ਦਾ ਜਿਹੜਾ ਇੱਥੋਂ ਤੋਂ ਸੰਦੇਸ਼ ਜਾ ਰਿਹਾ, ਜਿੱਥੇ ਰਾਮ ਜੀ ਦਾ, ਕ੍ਰਿਸ਼ਨ ਜੀ ਦਾ, ਗੁਰੂ ਨਾਨਕ ਦਾ ਜਿਹੜਾ ਉਪਦੇਸ਼ ਹੈ, ਉਹਦਾ ਉਪਦੇਸ਼ ਨੂੰ ਲੈ ਕੇ ਅੱਜ ਉਹ ਦੋ ਸੌ ਕੰਨਿਆ ਦਾ ਜਿਹੜਾ ਆਨੰਦ ਕਾਰਜ ਇਕੱਠੇ ਕੀਤੇ ਗਏ ਨੇ। ਸੋ ਬੜਾ ਸੋਹਣਾ ਉਪਰਾਲਾ, ਗੁਰੂ ਦੀ ਹੀ ਕਿਰਪਾ ਤੇ ਗੁਰੂਆਂ ਦੇ ਨਾਮ ਨਾਲ ਜੁੜਿਆ ਹੋਇਆ ਇਹ ਸ਼ਹਿਰ ਅੱਜ ਗੁਰੂ ਦੀ ਆਵਾਜ਼ ਨੂੰ ਬੁਲੰਦ ਕਰਦਾ। ਬਹੁਤ ਖੁਸ਼ੀ ਹੈ ਕਿ ਅਜਿਹੇ ਪ੍ਰੋਗਰਾਮ ਇਸ ਧਰਤੀ ਤੇ ਹੁੰਦੇ ਰਹਿਣ ਤੇ ਸਦਾ ਹੀ ਜਿੱਥੇ ਗੀਤਾ ਦਾ ਤਾਂ ਰਮਾਇਣ ਦਾ, ਗੁਰਬਾਣੀ ਦਾ ਇੱਕੇ ਸਟੇਜ ਤੋਂ ਜਿਹੜਾ ਆਵਾਜ਼ ਗੂੰਜੇ, ਤੇ ਮੈਂ ਹੀ ਅਰਦਾਸ ਕਰਦਾ।
ਇੱਕੋ ਪਰਿਵਾਰ ਦੁਆਰਾ ਇੰਨਾ ਵੱਡਾ ਯੱਗ ਕਦੇ ਤੁਸੀਂ ਦੇਖਿਆ ਸੀ ਲਾਈਫ ਦੇ ਵਿੱਚ?
ਇਹ ਗੁਰੂ ਦੀ ਕਿਰਪਾ ਹੈ ਕਿ ਪੈਸੇ ਬਹੁਤ ਦੁਨੀਆ ਕੋਲ ਹੈ ਕਿ ਮੈਨੂੰ ਵੱਡੇ ਵੱਡੇ ਧਨਾਢਾਂ ਦੇ ਘਰੇ ਜਾਣ ਦਾ ਵੀ ਮੌਕਾ ਮਿਲਦਾ, ਪਰ ਪਰਮੇਸ਼ਵਰ ਜਦੋਂ ਕਿਸੇ ਤੇ ਤਰਸ ਖਾ ਲੈਂਦਾ ਤਾਂ ਅਮੀਰ ਤਾਂ ਹੁੰਦੇ ਨੇ, ਪਰ ਅਜਿਹੇ ਕਾਰਜ ਨਹੀਂ ਕੋਈ ਕਰ ਪਾਉਂਦਾ ਕਿ ਵੱਡੇ ਵੱਡੇ ਅਡਾਨੀ ਤੇ ਅੰਬਾਨੀ ਵਰਗੇ ਵੀ ਆਪਣੇ ਧੀਆਂ ਪੁੱਤਾਂ ਦੇ ਵਿਆਹ ਕਰਦੇ ਨੇ, ਪਰ ਕਿਸੇ ਵੀ ਗਰੀਬ ਦਾ ਵਿਆਹ ਕਰ ਦੇਣਾ, ਕਿਸੇ ਦੂਸਰੀ ਧੀ ਨੂੰ ਆਪਣੀ ਧੀ ਬਣਾ ਕੇ ਤੋਰਨਾ, ਇਹ ਪਰਿਵਾਰ ਜਿਹੜਾ ਹੈਗਾ ਇਹੀ ਕਰ ਸਕਦਾ। ਤੇ ਮੈਂ ਕਹਾਂਗਾ ਕਿ ਪਰਿਵਾਰ ਨੂੰ ਰੱਬ ਤੰਦਰੁਸਤੀ ਤੇ ਚੜ੍ਹਦੀ ਕਲਾ ਵਿੱਚ ਰੱਖੇ ਤੇ ਇਹੋ ਜਿਹੇ ਪਰਿਵਾਰਾਂ ਦਾ ਸਾਨੂੰ ਸਾਰਿਆਂ ਨੂੰ ਸਹਿਯੋਗ ਦੇਣਾ ਚਾਹੀਦਾ ਤੇ ਵੱਧ ਤੇ ਵੱਧ ਸਾਨੂੰ ਇਸ ਸਮਾਜ ਨੂੰ ਵੀ ਦਿਖਾਉਣਾ ਚਾਹੀਦਾ ਕਿ ਇੱਕ ਉਹ ਪਰਿਵਾਰ ਨੇ ਜਿਨ੍ਹਾਂ ਨੇ ਹਮੇਸ਼ਾ ਆਪਣੇ ਪਰਿਵਾਰ ਨੂੰ ਉੱਚਾ ਚੁੱਕਿਆ, ਇੱਕ ਇਹ ਪਰਿਵਾਰ ਹੈ ਜਿਹੜਾ ਸਾਡੇ ਸਮਾਜ ਨੂੰ ਉੱਚਾ ਚੁੱਕਦੇ ਨੇ। ਬਹੁਤ ਖੁਸ਼ੀ ਦੀ।